ਆ 3 ਕੁ ਮਹੀਨੇ ਪਹਿਲਾਂ ਨਾ ਮੇਰਾ ਇੱਕ ਐਕਸੀਡੈਂਟ ਹੋ ਗਿਆ ਸੀ। ਲੱਕੀਲੀ ਮੈਨੂੰ ਕੁਝ ਨਹੀਂ ਹੋਇਆ, ਪਰ ਗੱਡੀ ਕਾਫੀ ਹੱਦ ਤੱਕ ਡੈਮੇਜ ਹੋ ਗਈ ਸੀ। ਰਾਈਟ ਸਾਈਡ ਵਾਲੇ ਡੋਰਸ ਕਾਫੀ ਡੈਮੇਜ ਹੋ ਗਏ ਸੀ। ਇਨਫੈਕਟ ਫਰੰਟ ਡੋਰ ਦੇ ਵਿੱਚ ਤਾਂ ਹੋਲ ਹੀ ਹੋ ਗਿਆ ਸੀ। ਇਹ ਤੁਸੀਂ ਗੱਡੀ ਦੀਆਂ ਫੋਟੋਆਂ ਦੇਖ ਸਕਦੇ ਹੋ। ਇਨਫੈਕਟ ਜਿਹੜਾ ਟਾਇਰ ਹੈ, ਉਹ ਵੀ ਪੂਰੇ ਤਰੀਕੇ ਨਾਲ ਡੈਮੇਜ ਹੋ ਗਿਆ ਸੀ। ਹੁਣ ਇਹ ਸਾਰੀ ਰਾਮ ਕਹਾਣੀ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਹਾਂ ਵੀ ਇਸ ਤੋਂ ਬਾਅਦ ਮੈਂ insurance ਕੰਪਨੀ ਨੂੰ ਕਾਲ ਕੀਤਾ ਤੇ ਉੱਥੋਂ ਦਾ ਜੋ ਐਕਸਪੀਰੀਅੰਸ ਸੀ ਨਾ, ਉਹ ਬੜਾ ਪਰੇਸ਼ਾਨ ਕਰਨ ਵਾਲਾ ਸੀ। ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਪਣਾ ਉਹ ਐਕਸਪੀਰੀਅੰਸ ਤਾਂ ਦੱਸੂੰਗਾ ਹੀ, ਉਹਦੇ ਨਾਲ ਨਾਲ ਇਹ ਵੀ ਦੱਸੂੰਗਾ ਵੀ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਨਾ ਵੀ 2025 ਦੀ ਬੈਸਟ insurance ਤੁਹਾਨੂੰ ਕਿਹੜੀ ਕੰਸੀਡਰ ਕਰਨੀ ਚਾਹੀਦੀ ਆ। ਸੋ ਚਲੋ ਦੇਖਦੇ ਹਾਂ ਵੀ ਅਸਲ ਦੇ ਵਿੱਚ ਹੋਇਆ ਕੀ ਸੀ। ਸੋ ਨੈਚੁਰਲੀ ਐਕਸੀਡੈਂਟ ਤੋਂ ਬਾਅਦ ਮੈਂ insurance ਕੰਪਨੀ ਨੂੰ ਕਾਲ ਕੀਤਾ ਤੇ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਫਰੰਟ ਡੋਰ ਕਾਫੀ ਜ਼ਿਆਦਾ ਡੈਮੇਜ ਹੋ ਗਿਆ ਸੀ ਤੇ ਜਿਹੜਾ ਬੈਕ ਡੋਰ ਸੀ, ਉਹ ਵੀ ਰਿਪੇਅਰੇਬਲ ਕੰਡੀਸ਼ਨ ਦੇ ਵਿੱਚ ਸੀ, ਜਿਹਦੇ ਵਿੱਚ ਕੰਪਨੀ ਨੇ ਕਿਹਾ ਵੀ ਹਾਂਜੀ, ਫਰੰਟ ਡੋਰ ਦਾ ਉਹ ਰਿਪਲੇਸ ਕਰ ਦੇਣਗੇ ਤੇ ਬੈਕ ਡੋਰ ਰਿਪੇਅਰ ਹੋ ਜਾਏਗਾ, ਪਰ ਟਾਇਰ ਦਾ ਉਹ ਕੁਝ ਨਹੀਂ ਕਰ ਸਕਦੇ। ਮੈਂ ਕਿਹਾ ਚਲੋ ਠੀਕ ਹੈ ਜੀ, ਜਿੰਨਾ ਹੋ ਰਿਹਾ ਉਹੀ ਬਹੁਤ ਹੈ। ਤੇ ਮੇਰੀ ਕੰਪਨੀ ਨੂੰ ਇੱਕ ਰਿਕੁਐਸਟ ਸੀ ਵੀ ਆਥੋਰਾਈਜ਼ਡ ਡੀਲਰ ਤੋਂ ਗੱਡੀ ਰਿਪੇਅਰ ਕਰਵਾਉਣੀ ਹੈ, ਜਿਹਦੇ ਤੇ ਉਹਨਾਂ ਨੇ ਕਿਹਾ ਵੀ ਜੇਕਰ ਆਥੋਰਾਈਜ਼ਡ ਡੀਲਰ ਤੋਂ ਰਿਪੇਅਰ ਕਰਵਾਓਗੇ ਤਾਂ GST ਤੁਹਾਨੂੰ ਆਪਣੀ ਜੇਬ ਚੋਂ ਦੇਣਾ ਪਏਗਾ। ਹਾਲਾਂਕਿ ਮੇਰੇ ਕੋਲੇ 100% ਕੈਸ਼ਲੈਸ ਕਲੇਮ ਪਾਲਿਸੀ ਹੈ, ਬਟ ਜੇਕਰ ਉਹਨਾਂ ਨੇ ਕਿਹਾ ਵੀ ਸਾਡੀ ਪ੍ਰੈਫਰਡ ਵਰਕਸ਼ਾਪ ਤੋਂ ਠੀਕ ਕਰਵਾਉਂਦੇ ਹੋ ਤਾਂ ਉੱਥੇ ਪੇਪਰ ਚਾਰਜੇਸ ਲੱਗਣਗੇ, ਜੋ ਕਿ ਅਰਾਊਂਡ 1200 ਰੁਪਏ ਹੁੰਦੇ ਆ। ਮੈਂ ਕਿਹਾ ਠੀਕ ਹੈ ਜੀ, ਚਲੋ ਤੁਹਾਡੀ ਮਰਜ਼ੀ। ਮੈਂ ਆਪਣੀ ਕਾਰ ਡ੍ਰੌਪ ਕੀਤੀ ਤੇ 2 ਹਫ਼ਤੇ ਬਾਅਦ ਮੈਨੂੰ ਕਾਲ ਆਉਂਦਾ ਹੈ ਵੀ ਫਰੰਟ ਡੋਰ ਦਾ ਨਾ ਰਿਪਲੇਸਮੈਂਟ ਨਹੀਂ ਮਿਲਿਆ, ਜਿਹਦੇ ਚੱਲਦੇ ਹੋਏ ਅਸੀਂ ਬਾਕੀ ਦੀ ਗੱਡੀ ਵੀ ਹਜੇ ਤੱਕ ਰਿਪੇਅਰ ਨਹੀਂ ਕਰੀ। ਤੇ ਜਦੋਂ ਮੈਂ ਪੁੱਛਿਆ ਵੀ ਕਿੰਨਾ ਟਾਈਮ ਲੱਗ ਸਕਦਾ ਹੈ, ਤਾਂ ਸਾਹਮਣੇ ਤੋਂ ਜਵਾਬ ਆਉਂਦਾ ਹੈ ਜੀ ਮਹੀਨਾ, 2 ਮਹੀਨੇ, ਕੁਝ ਕਹਿ ਨਹੀਂ ਸਕਦੇ। ਹੁਣ ਮੇਰੇ ਲਈ ਨਾ ਇਦਾਂ ਦੀ ਮੂਵਮੈਂਟ ਸੀ ਵੀ ਇਹਨੂੰ ਥੋੜਾ ਜਿਹਾ ਜਲਦੀ ਠੀਕ ਕਰਵਾਇਆ ਜਾਵੇ, ਬਟ ਉਹਨਾਂ ਦੇ ਸੀਨੀਅਰ ਜੂਨੀਅਰ ਕਿਸੇ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਸੋ ਮੈਂ ਡਿਸਾਈਡ ਕੀਤਾ ਵੀ ਇਹਨਾਂ ਦੇ insurance ਕੰਪਨੀ ਦੇ ਜੋ ਸੀਨੀਅਰ ਮੈਨੇਜਮੈਂਟ ਹੈ, ਉਹਨੂੰ ਲਿੰਕਡਇਨ ਦੇ ਥਰੂ ਰੀਚ ਆਊਟ ਕੀਤਾ ਜਾਵੇ। ਹਾਲਾਂਕਿ ਮੈਂ ਬਹੁਤ ਕੈਜੂਅਲੀ ਉਹਨਾਂ ਨੂੰ bekifaayati ਬਾਰੇ ਵੀ ਦੱਸਤਾ ਸੀ, ਬਟ ਫਿਰ ਵੀ ਉਹਨਾਂ ਨੇ ਕੁਝ ਖਾਸ ਰਿਜ਼ੋਲਵ ਨਹੀਂ ਕੀਤਾ ਤੇ ਉਹ ਆਪਣੇ ਸਟਾਂਸ ਤੇ ਅੜੇ ਰਹੇ। ਤੇ ਫਾਈਨਲੀ 2 ਮਹੀਨੇ ਬਾਅਦ ਮੇਰੀ ਗੱਡੀ ਠੀਕ ਹੁੰਦੀ ਆ। ਮੈਂ ਆਪਣੀ ਗੱਡੀ ਲੈਣ ਜਾਂਦਾ ਤਾਂ ਉੱਥੋਂ ਦੇ ਮਕੈਨਿਕ ਨੇ ਵੀ ਮੈਨੂੰ ਕਿਹਾ ਕਿ ਆਹ ਵੀਰੇ, ਤੁਸੀਂ ਕਿੱਥੇ ਫਸ ਗਏ, ਸਾਡਾ ਤਾਂ ਕਿੰਨੀਆਂ ਕੰਪਨੀਆਂ ਦੇ ਨਾਲ ਵਾਹ ਪੈਂਦਾ ਹੈ ਤੇ ਤੁਹਾਡੀ ਤਾਂ insurance ਹੀ ਬੜੀ ਐਵਰੇਜ ਹੈ। ਇਹ ਗੱਲ ਸੁਣ ਕੇ ਨਾ ਮੈਂ ਲਿਟਰਲੀ ਸ਼ੌਕ ਹੋ ਗਿਆ ਸੀ ਵੀ ਮੈਂ insurance ਤੇ ਐਨਾਲਾਈਜ਼ ਕਰਦਾ, ਮੈਂ ਉਹਦੀਆਂ ਵੀਡੀਓਜ਼ ਬਣਾਉਣਾ, ਮੇਰੇ ਤੋਂ ਜੇ ਆਹ ਗਲਤੀ ਹੋ ਸਕਦੀ ਹੈ ਤਾਂ ਬਾਕੀ ਲੋਕਾਂ ਦਾ ਕੀ ਹੋਏਗਾ? ਸੋ ਵਾਪਸ ਆਉਂਦੇ ਹੋਏ ਮੇਰਾ ਇੱਕੋ ਇੱਕ ਚੀਜ਼ ਤੇ ਫੋਕਸ ਸੀ ਤੇ ਉਹੀ ਕੰਮ ਮੈਂ ਘਰ ਆ ਕੇ ਕੀਤਾ। ਮੈਂ A to Z ਹਰ ਇੱਕ ਚੀਜ਼ ਤੇ ਪ੍ਰੋਪਰ ਰਿਸਰਚ ਕੀਤੀ ਤੇ ਅੱਜ ਮੈਂ ਤੁਹਾਨੂੰ ਵੀ ਉਹ ਤਿੰਨ ਚਾਰ ਨਾਮ ਦੱਸੂੰਗਾ ਤਾਂ ਕਿ ਜੋ ਮੇਰੇ ਨਾਲ ਹੋਇਆ ਨਾ, ਉਹ ਤੁਹਾਡੇ ਨਾਲ ਨਾ ਹੋਵੇ। ਆਮ ਸ਼ੋਰ ਤੁਸੀਂ ਇੱਥੇ ਵੀ ਸੋਚ ਰਹੇ ਹੋਵੋਗੇ ਵੀ ਮੇਰੇ ਕੋਲੇ ਕਿਹੜੀ car insurance ਸੀ ਜਿਹਦੇ ਚੱਲਦੇ ਹੋਏ ਮੇਰਾ ਇੰਨਾ ਖਰਾਬ ਐਕਸਪੀਰੀਅੰਸ ਰਿਹਾ। ਖੈਰ, ਕਿਸੇ ਦਾ ਨਾਂ ਲੈ ਕੇ ਆਪਾਂ ਨੂੰ ਡੀਫੇਮ ਤਾਂ ਕੀ ਕਰਨਾ ਹੈ, ਪਰ ਆਬਵੀਅਸਲੀ ਉਹ insurance ਕੰਪਨੀ ਹੁਣ ਆਪਣੀ ਲਿਸਟ 'ਚੋਂ ਤਾਂ ਰਿਜੈਕਟਡ ਹੀ ਹੋਏਗੀ। ਬਟ ਮੈਂ ਤੁਹਾਨੂੰ ਇੰਨਾ ਜ਼ਰੂਰ ਦੱਸੂੰਗਾ ਵੀ ਹੁਣ ਇਸ ਤੋਂ ਅੱਗੇ ਮੇਰੇ ਕੋਲੇ ਕਿਹੜੀ car insurance ਹੋਏਗੀ। ਸੋ ਸਭ ਤੋਂ ਪਹਿਲਾਂ ਆਪਾਂ ਕੁਝ ਬੇਸਿਕਸ ਬਾਰੇ ਗੱਲ ਕਰ ਲੈਂਦੇ ਹਾਂ। ਤਾਂ ਦੇਖੋ, ਜਿਹੜੀ car insurance ਹੁੰਦੀ ਹੈ ਨਾ, ਉਹ ਬ੍ਰੌਡਲੀ ਦੋ ਤਰ੍ਹਾਂ ਦੀ ਹੁੰਦੀ ਆ, ਥਰਡ ਪਾਰਟੀ ਤੇ ਕੰਪਰੀਹੈਂਸਿਵ। ਜਿਹੜੀ ਥਰਡ ਪਾਰਟੀ car insurance ਹੈ, ਉਹਦੇ ਵਿੱਚ ਗੱਡੀ ਦਾ ਕੁਝ ਵੀ ਡੈਮੇਜ ਹੋਣ ਤੇ, ਐਕਸੀਡੈਂਟ ਹੋਣ ਤੇ ਜਿਹੜੀ ਥਰਡ ਪਾਰਟੀ ਡੈਮੇਜਸ ਹੈ, ਸਿਰਫ ਉਹੀ ਕਵਰ ਹੁੰਦੇ ਹੈ। ਖੁਦ ਦਾ ਜਾਂ ਖੁਦ ਦੀ ਕਾਰ ਦੇ ਜਿਹੜੇ ਡੈਮੇਜਸ ਆ, ਉਹ ਕਵਰ ਨਹੀਂ ਹੁੰਦੇ। ਜਿੱਥੇ ਕਿ ਕੰਪਰੀਹੈਂਸਿਵ insurance ਦੇ ਵਿੱਚ ਖੁਦ ਦੀ ਗੱਡੀ ਦਾ ਤੇ ਪਲੱਸ ਥਰਡ ਪਾਰਟੀ ਦੇ ਸਾਰੇ ਡੈਮੇਜਸ ਕਵਰ ਹੁੰਦੇ ਆ। ਐਂਡ ਆਬਵੀਅਸਲੀ ਜਿਹੜੀ insurance ਆ, ਉਹ ਤੁਹਾਨੂੰ ਕੰਪਰੀਹੈਂਸਿਵ ਹੀ ਲੈਣੀ ਚਾਹੀਦੀ ਹੈ ਤੇ ਆਬਵੀਅਸਲੀ ਉਹਦਾ ਪ੍ਰੀਮੀਅਮ ਵੀ ਥੋੜਾ ਜ਼ਿਆਦਾ ਹੋਏਗਾ, ਬਟ ਹਾਂ, ਉਹ ਵਾਲੀ insurance ਲੈ ਕੇ ਨਾ ਪੀਸ ਆਫ ਮਾਈਂਡ ਜ਼ਰੂਰ ਬਣਿਆ ਰਹਿੰਦਾ ਹੈ।
ਚਲੋ, ਹੁਣ ਇਹ ਤਾਂ ਸਮਝ ਆ ਗਿਆ ਵੀ ਜਿਹੜੀ insurance ਆ ਉਹ ਕੰਪਰੀਹੈਂਸਿਵ ਹੋਣੀ ਚਾਹੀਦੀ ਹੈ, ਬਟ ਇਹਦੇ ਵਿੱਚ ਕੁਝ ਐਡ ਔਨਸ ਹੁੰਦੇ ਆ ਜੋ ਤੁਹਾਨੂੰ ਕੰਸੀਡਰ ਕਰਨੇ ਚਾਹੀਦੇ ਆ, ਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਉਹਨਾਂ ਬਾਰੇ ਦੱਸ ਦੇਣਾ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਰਿਟਰਨ ਟੂ ਇਨਵਾਇਸ, ਜਾਂ ਫਿਰ ਇਹਨੂੰ RTI ਵੀ ਕਹਿ ਸਕਦੇ ਹਾਂ। RTI ਦਾ ਮਤਲਬ ਹੁੰਦਾ ਹੈ ਵੀ ਜੇਕਰ ਤੁਹਾਡੀ ਗੱਡੀ ਦਾ ਕੋਈ ਮੇਜਰ ਡੈਮੇਜ ਹੋ ਜਾਂਦਾ ਹੈ ਤਾਂ ਜਿਹੜੀ insurance ਕੰਪਨੀ ਹੈ ਉਹ ਤੁਹਾਨੂੰ ਤੁਹਾਡੀ ਗੱਡੀ ਦੇ ਇਨਵੋਇਸ ਜਿੰਨਾ ਅਮਾਉਂਟ ਪੇ ਕਰੇਗੀ। ਇਹਦੇ ਵਿੱਚ ਤੁਹਾਡੀ ਗੱਡੀ ਦਾ ex showroom price, insurance, RC ਸਾਰੀਆਂ ਚੀਜ਼ਾਂ ਇਨਕਲੂਡ ਹੁੰਦੀਆਂ ਨੇ। ਹੁਣ ਜੇਕਰ ਤੁਸੀਂ RTI add on ਨਹੀਂ ਲੈਂਦੇ ਤਾਂ ਮੇਜਰ ਡੈਮੇਜ ਹੋਣ ਤੇ ਤੁਹਾਨੂੰ ਗੱਡੀ ਦੀ IDV value ਜਿੰਨਾ ਪੈਸਾ ਮਿਲਦਾ ਹੈ। IDV ਦਾ ਮਤਲਬ ਹੁੰਦਾ ਇੰਸ਼ੋਰਡ ਡਿਕਲੇਅਰਡ ਵੈਲਿਊ। ਤੇ ਜੇਕਰ ਤੁਹਾਡੀ ਨਵੀਂ ਗੱਡੀ ਹੈ ਤਾਂ ਐਕਸ ਸ਼ੋਰੂਮ ਦੇ 95% ਤੱਕ ਜਿਹੜੀ ਵੈਲਿਊ ਹੈ ਉਹ ਤੁਹਾਨੂੰ ਮਿਲ ਜਾਂਦੀ ਹੈ। ਬਟ ਜੇਕਰ ਤੁਹਾਡੀ ਗੱਡੀ ਨੂੰ 3-4 ਸਾਲ ਹੋ ਚੁੱਕੇ ਹੈ, ਫਿਰ ਤੁਹਾਨੂੰ ਉਹੀ 60-65% ਹੀ ਮਿਲੇਗਾ, ਕਿਉਂਕਿ ਤੁਹਾਡੀ ਗੱਡੀ ਦੀ ਜਿਹੜੀ ਵੈਲਿਊ ਹੈ ਡੈਪਰੀਸ਼ੀਏਟ ਹੁੰਦੀ ਹੈ ਤੇ ਗੱਡੀ ਦੀ ਵੈਲਿਊ ਕੁਝ ਸਾਲਾਂ ਤੱਕ ਇਸ ਤਰੀਕੇ ਨਾਲ ਡੈਪਰੀਸ਼ੀਏਟ ਹੁੰਦੀ ਹੈ। ਸੋ ਮਤਲਬ 5 ਸਾਲ ਜੇਕਰ ਗੱਡੀ ਨੂੰ ਹੋ ਚੁੱਕੇ ਆ ਤਾਂ ਤੁਹਾਨੂੰ 50% ਤੋਂ ਵੀ ਘੱਟ ਵੈਲਿਊ ਮਿਲੇਗੀ। ਬਟ ਜੇਕਰ ਤੁਸੀਂ RTI add on ਲਿਆ ਹੋਏਗਾ ਤਾਂ ਤੁਹਾਨੂੰ ਗੱਡੀ ਦੀ ਪੂਰੀ ਵੈਲਿਊ ਮਿਲੇਗੀ ਤੇ ਇਹ ਐਡ ਔਨ ਤੁਸੀਂ ਗੱਡੀ ਦੇ ਪਹਿਲੇ 3 ਸਾਲਾਂ ਤੱਕ ਹੀ ਲੈ ਸਕਦੇ ਹੋ। ਹੁਣ ਇਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਐਡ ਔਨ ਹੈ ਉਹ ਹੈ ਜ਼ੀਰੋ ਡੈਪਰੀਸ਼ੀਏਸ਼ਨ ਕਵਰ। ਇਹਨੂੰ ਜ਼ੀਰੋ ਡੈਪ ਕਵਰ ਜਾਂ ਫਿਰ ਬੰਪਰ ਟੂ ਬੰਪਰ insurance ਵੀ ਕਹਿੰਦੇ ਆ। ਇਹ ਤੁਹਾਨੂੰ 5 ਸਾਲ ਦੇ ਲਈ ਮਿਲ ਜਾਂਦਾ ਹੈ। ਹੁਣ ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਤੁਹਾਡੀ ਗੱਡੀ ਦੀ ਜਿਹੜੀ ਵੈਲਿਊ ਹੈ ਉਹ ਡੈਪਰੀਸ਼ੀਏਟ ਹੁੰਦੀ ਰਹਿੰਦੀ ਹੈ। ਮੰਨ ਲਓ ਤੁਸੀਂ 10 ਲੱਖ ਦੀ ਗੱਡੀ ਖਰੀਦੀ ਤਾਂ 5 ਸਾਲ ਬਾਅਦ ਜਾ ਕੇ ਉਸ ਗੱਡੀ ਦੀ ਵੈਲਿਊ ਮੰਨ ਲਓ 5 ਲੱਖ ਹੀ ਰਹਿ ਗਈ, ਮਤਲਬ ਕਿ 50% ਵੈਲਿਊ ਰਹਿ ਗਈ। ਹੁਣ 5 ਸਾਲ ਬਾਅਦ ਜਾ ਕੇ ਜੇਕਰ ਤੁਹਾਡੀ ਗੱਡੀ 'ਚ ਕੋਈ ਨਾ ਕੋਈ ਕੁਛ ਡੈਮੇਜ ਹੁੰਦਾ ਹੈ ਤੇ ਉਹਦਾ ਖਰਚਾ 50,000 ਆਉਂਦਾ ਹੈ ਤੇ ਤੁਹਾਡੇ ਕੋਲੇ ਜ਼ੀਰੋ ਡੈਪ ਕਵਰ ਨਹੀਂ ਹੈ, ਤਾਂ ਜਿਹੜੀ insurance ਕੰਪਨੀ ਆ ਉਹਦਾ 50% ਯਾਨੀ ਕਿ 25,000 ਰੁਪਏ ਪੇ ਕਰੇਗੀ, ਬਾਕੀ ਦਾ 25,000 ਤੁਹਾਨੂੰ ਪੇ ਕਰਨਾ ਪਏਗਾ। ਬਟ ਜੇਕਰ ਤੁਹਾਡੇ ਕੋਲੇ ਜ਼ੀਰੋ ਡੈਪ ਕਵਰ ਹੈ ਤਾਂ ਤੁਸੀਂ ਪੂਰਾ ਕਲੇਮ ਯਾਨੀ ਕਿ ਪੂਰੇ 50,000 ਦਾ ਕਲੇਮ ਲੈ ਸਕਦੇ ਹੋ। ਹੁਣ ਜੇਕਰ ਤੁਸੀਂ ਜ਼ੀਰੋ ਡੈਪ ਕਵਰ ਲੈਂਦੇ ਹੋ, ਐਡ ਔਨ ਲੈਂਦੇ ਹੋ, ਤਾਂ ਤੁਹਾਡਾ ਜਿਹੜਾ ਪ੍ਰੀਮੀਅਮ ਹੈ ਉਹ 15 ਤੋਂ 20% ਵੱਧ ਜਾਂਦਾ ਹੈ। ਬਟ ਹਾਂ, ਜੇਕਰ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਡੈਫੀਨੇਟਲੀ ਤੁਹਾਨੂੰ ਇਹ ਕੰਸੀਡਰ ਕਰਨਾ ਚਾਹੀਦਾ ਹੈ। ਹੁਣ ਇਸ ਤੋਂ ਬਾਅਦ ਆਉਂਦਾ ਕੰਜ਼ਿਊਮੇਬਲ ਐਡ ਔਨ। ਕੰਜ਼ਿਊਮੇਬਲ ਦੇ ਵਿੱਚ ਆਉਂਦੇ ਆ nut bolt, AC coolant, ball bearings ਜਾਂ ਫਿਰ ਗਰੀਸ ਵਗੈਰਾ, ਇਹ ਸਾਰੀਆਂ ਚੀਜ਼ਾਂ। ਇਹ ਜਿਹੜੇ ਪਾਰਟਸ ਹੁੰਦੇ ਨੇ ਜ਼ਿਆਦਾਤਰ ਗੱਡੀ ਦੇ ਅਗਲੇ ਹਿੱਸੇ ਦੇ ਵਿੱਚ ਪ੍ਰੈਜ਼ੈਂਟ ਹੁੰਦੇ ਆ ਤੇ ਜਦੋਂ ਵੀ ਗੱਡੀ ਦਾ ਕੋਈ ਐਕਸੀਡੈਂਟ ਵਗੈਰਾ ਜਾਂ ਫਿਰ ਕੁਝ ਵੀ ਡੈਮੇਜ ਹੁੰਦਾ ਹੈ ਤਾਂ ਇਹ ਚੀਜ਼ਾਂ ਸਭ ਤੋਂ ਜ਼ਿਆਦਾ ਇੰਪੈਕਟ ਹੁੰਦੀਆਂ ਨੇ ਤੇ ਇਹਨਾਂ ਦਾ ਜਿਹੜਾ ਖਰਚਾ ਹੈ ਉਹ ਵੀ ਟੋਟਲ ਬਿੱਲ ਦਾ 15 ਤੋਂ 20% ਬਣ ਜਾਂਦਾ। ਤੇ ਇਹਦਾ ਜਿਹੜਾ ਐਡ ਔਨ ਹੈ ਨਾ ਉਹ ਤੁਹਾਨੂੰ ਕਾਫੀ ਸਸਤਾ ਮਿਲ ਜਾਂਦਾ, ਯੂਜ਼ਲੀ 500-600 ਰੁਪਏ ਦੇ ਵਿੱਚ ਹੀ ਮਿਲ ਜਾਂਦਾ ਤੇ ਇਸੇ ਕਰਕੇ ਮੈਂ ਇਹ ਰੈਕਮੈਂਡ ਕਰ ਰਿਹਾ। ਸੋ ਇਹ ਤਾਂ ਗੱਲ ਹੋ ਗਈ ਬਹੁਤ ਜ਼ਰੂਰੀ ਐਡ ਔਨਸ ਦੀ। ਇਸ ਤੋਂ ਇਲਾਵਾ ਕੁਝ ਹੋਰ ਐਡ ਔਨਸ ਵੀ ਨੇ ਜੋ ਸ਼ਾਇਦ ਇੰਨੇ ਜ਼ਰੂਰੀ ਨਹੀਂ ਹੈ, ਜਿਵੇਂ engine protect, tyre cover, key and lock set replacement। ਤੇ ਇਹ ਇੰਨੇ ਕੁ ਜ਼ਿਆਦਾ ਇੰਪੋਰਟੈਂਟ ਤਾਂ ਨਹੀਂ ਹੈ, ਬਟ ਜੇਕਰ ਤੁਹਾਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਤਾਂ ਤੁਸੀਂ ਲਗਵਾ ਸਕਦੇ ਹੋ। ਜਿਵੇਂ ਮੇਰੇ ਕੇਸ ਦੇ ਵਿੱਚ ਗੱਡੀ ਦਾ ਜਿਹੜਾ ਟਾਇਰ ਆ ਉਹ ਪੂਰਾ ਡੈਮੇਜ ਹੋ ਗਿਆ ਸੀ। ਅਨਫੋਰਚੂਨੇਟਲੀ ਮੇਰੇ ਕੋਲ ਇਹ ਕਵਰ ਨਹੀਂ ਸੀ, ਜਿਹਦੇ ਚੱਲਦੇ ਹੋਏ ਮੇਰਾ 5-6 ਹਜ਼ਾਰ ਦਾ ਅਲੱਗ ਤੋਂ ਖਰਚਾ ਹੋ ਗਿਆ। ਸੋ ਗੱਲ ਇਹ ਹੈ ਵੀ ਜੇਕਰ ਤੁਹਾਨੂੰ ਟੋਟਲੀ ਕੰਪਲੀਟ ਪ੍ਰੋਟੈਕਸ਼ਨ ਚਾਹੀਦੀ ਹੈ ਨਾ ਤਾਂ ਤੁਸੀਂ ਇਹ ਐਡ ਔਨਸ ਵੀ ਕੰਸੀਡਰ ਕਰ ਸਕਦੇ ਹੋ। ਚਲੋ, ਹੁਣ ਬੈਸਟ car insurance ਦੇਖਣ ਤੋਂ ਪਹਿਲਾਂ ਨਾ ਇੱਕ ਵਾਰੀ ਥੋੜਾ ਜਿਹਾ ਰੀਕੈਪ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਇੱਕ ਕੰਪਰੀਹੈਂਸਿਵ car insurance ਹੋਣੀ ਚਾਹੀਦੀ ਹੈ, ਥਰਡ ਪਾਰਟੀ ਨਹੀਂ। ਉਸ ਤੋਂ ਬਾਅਦ ਉਹਦੇ ਨਾਲ ਤੁਸੀਂ ਤਿੰਨ ਐਡ ਔਨ ਜ਼ਰੂਰ ਲੈਣੇ ਆ: return to invoice, zero depreciation ਤੇ ਕੰਜ਼ਿਊਮੇਬਲਸ। ਬਾਕੀ ਦੇ ਜਿਹੜੇ ਐਡ ਔਨਸ ਨੇ ਜਿਵੇਂ ਕਿ ਇੰਜਨ ਪ੍ਰੋਟੈਕਟ, ਟਾਇਰ ਕਵਰ ਵਗੈਰਾ, ਉਹ ਤੁਹਾਡੀ ਮਰਜ਼ੀ ਹੈ। ਚਲੋ, ਹੁਣ ਦੇਖਦੇ ਹਾਂ ਵੀ 2025 ਦੀ ਬੈਸਟ insurance ਕੰਪਨੀ ਕਿਹੜੀ ਹੈ ਤੇ ਇਹਨਾਂ ਕੰਪਨੀਆਂ ਦਾ ਸਭ ਤੋਂ ਪਹਿਲਾਂ ਆਪਾਂ ਕਲੇਮ ਸੈਟਲਮੈਂਟ ਰੇਸ਼ੋ ਤੇ ਗਰਾਜਸ ਦਾ ਨੈਟਵਰਕ ਦੇਖ ਲੈਂਦੇ ਹਾਂ। ਐਜ਼ ਅ ਹਾਈਜੀਨ ਫਿਲਟਰ ਮੈਂ ਉਹਨਾਂ ਕੰਪਨੀਆਂ ਨੂੰ ਹਟਾ ਰਿਹਾ ਹਾਂ ਜਿਨ੍ਹਾਂ ਦੇ ਗਰਾਜਸ ਦਾ ਨੈਟਵਰਕ 4000 ਤੋਂ ਘੱਟ ਹੈ, ਕਿਉਂਕਿ ਓਬਵੀਅਸ ਹੈ ਜੇਕਰ ਨੇੜੇ ਤੇੜੇ ਕੋਈ ਗਰਾਜ ਹੀ ਨਾ ਮਿਲਿਆ ਤਾਂ ਬੜੀ ਦਿੱਕਤ ਹੋ ਜਾਂਦੀ ਹੈ ਤੇ ਤੁਸੀਂ ਮੇਰਾ ਐਕਸਪੀਰੀਅੰਸ ਦੇਖ ਹੀ ਲਿਆ।
ਬਾਈ ਦਾ ਵੇ, ਮੇਰੀ ਜਿਹੜੀ ਪੁਰਾਣੀ insurance ਕੰਪਨੀ ਸੀ, ਉਹ ਵੀ ਇਸ ਲਿਸਟ ਦੇ ਵਿੱਚੋਂ ਹਟ ਰਹੀ ਹੈ। ਖੈਰ, ਜੇਕਰ ਤੁਸੀਂ ਉਹਦਾ ਨਾਂ ਗੈਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ। ਸੋ ਵਾਲਾ ਫਿਲਟਰ ਲਾਉਣ ਤੋਂ ਬਾਅਦ ਆਪਣੇ ਕੋਲੇ 10 ਕੰਪਨੀਆਂ ਬਚਦੀਆਂ ਨੇ ਤੇ ਹੁਣ ਆਪਾਂ ਇਹਨਾਂ ਕੰਪਨੀਆਂ ਦਾ ICR ਯਾਨੀ ਕਿ ਇਨਕਿਉਰਡ ਕਲੇਮ ਰੇਸ਼ੋ ਦੇਖ ਲੈਂਦੇ ਹਾਂ। ਬਟ ਉਸ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਵੀ ਇਨਕਿਉਰਡ ਕਲੇਮ ਰੇਸ਼ੋ ਹੁੰਦਾ ਕੀ ਹੈ ਤੇ ਇੰਨਾ ਜ਼ਿਆਦਾ ਇੰਪੋਰਟੈਂਟ ਕਿਉਂ ਹੈ। ICR ਦਾ ਮਤਲਬ ਹੁੰਦਾ total claims paid by the company in ratio to the total premiums collected by the company in a financial year. For instance, ਮੰਨ ਲੈਂਦੇ ਹਾਂ ਵੀ ਇੱਕ ਕੰਪਨੀ ਹੈ ਜਿਹਦਾ ਇਨਕਿਉਰਡ ਕਲੇਮ ਰੇਸ਼ੋ 88% ਹੈ, ਤਾਂ ਇਹਦਾ ਮਤਲਬ ਇਹ ਹੋਇਆ ਵੀ ਇੱਕ insurance ਕੰਪਨੀ ਹੈ, ਉਹਨੇ ਇੱਕ ਫਾਈਨੈਂਸ਼ੀਅਲ ਈਅਰ ਦੇ ਵਿੱਚ 100 ਰੁਪਏ ਦਾ ਪ੍ਰੀਮੀਅਮ ਕਲੈਕਟ ਕੀਤਾ, ਜਿਹਦੇ ਚੋਂ 88 ਰੁਪਏ ਉਹਨੇ ਕਲੇਮ ਦੇ ਤੌਰ ਤੇ ਦਿੱਤੇ। ICR ਤੋਂ ਨਾ ਇੱਕ ਕੰਪਨੀ ਦੀ ਫਾਈਨੈਂਸ਼ੀਅਲ ਹੈਲਥ ਦਾ ਪਤਾ ਲੱਗਦਾ ਹੈ। ਜੇਕਰ ਉਹਦਾ ICR 100% ਤੋਂ ਵੱਧ ਹੈ, ਤਾਂ ਇਹਦਾ ਮਤਲਬ ਇਹ ਹੈ ਵੀ ਕੰਪਨੀ ਜਿੰਨਾ ਕਮਾ ਰਹੀ ਹੈ ਨਾ, ਉਸ ਤੋਂ ਕਿਤੇ ਜ਼ਿਆਦਾ ਉਹ ਕਲੇਮਸ ਦੇ ਰਹੀ ਹੈ। ਤੇ ਇਸ ਚੀਜ਼ ਦੇ ਚੱਲਦੇ ਹੋਏ ਕੰਪਨੀ ਦੀ ਫਾਈਨੈਂਸ਼ੀਅਲ ਹੈਲਥ ਕਮਜ਼ੋਰ ਹੋ ਸਕਦੀ ਹੈ, ਮਤਲਬ ਅੱਗੇ ਜਾ ਕੇ ਉਹ ਲਾਸਸ ਦੇ ਵਿੱਚ ਜਾ ਸਕਦੀ ਹੈ। ਤੇ ਜੇਕਰ ਕੰਪਨੀ ਦਾ ICR 70% ਤੋਂ ਘੱਟ ਹੈ, ਇਹਦਾ ਮਤਲਬ ਕੰਪਨੀ ਪ੍ਰੋਫਿਟ ਬੜੇ ਬਣਾ ਰਹੀ ਹੈ, ਜਾਂ ਤਾਂ ਉਹ ਕਲੇਮਸ ਬੜੇ ਰਿਜੈਕਟ ਕਰ ਰਹੀ ਹੈ ਜਾਂ ਫਿਰ ਉਹ ਪ੍ਰੀਮੀਅਮ ਥੋੜਾ ਜ਼ਿਆਦਾ ਹੀ ਚਾਰਜ ਕਰ ਰਹੀ ਹੈ। ਸੋ ਆਈਡਲੀ ਤੁਹਾਨੂੰ ਇੱਕ ਇਦਾਂ ਦੀ ਕੰਪਨੀ ਦੇ ਨਾਲ ਜਾਣਾ ਚਾਹੀਦਾ ਜਿਹਦਾ ICR 70 ਤੋਂ 100 ਦੇ ਵਿਚਕਾਰ ਹੋਵੇ। ਤੇ ਇਸ ਚੀਜ਼ ਦੇ ਲਈ ਆਪਾਂ ਇਹਨਾਂ ਕੰਪਨੀਆਂ ਦਾ ਨਾ ਪਿਛਲੇ 2 ਸਾਲ ਦਾ ਡਾਟਾ ਕੰਪੇਅਰ ਕਰ ਲੈਂਦੇ ਹਾਂ, ਜਿਹਦੇ ਤੋਂ ਸਾਨੂੰ ਪਿਕਚਰ ਹੋਰ ਕਲੀਅਰ ਹੋ ਜਾਏਗੀ। ਹੁਣ ਇੱਥੇ ਜੇਕਰ ਤੁਸੀਂ ਦੇਖ ਸਕਦੇ ਹੋ ਕਿ ਆਲਮੋਸਟ ਸਾਰੀਆਂ ਹੀ ਕੰਪਨੀਆਂ ਦਾ ਜਿਹੜਾ ICR ਹੈ, ਉਹ ਸਾਡੀ ਹੀ ਰੇਂਜ ਦੇ ਵਿਚਕਾਰ ਹੈ। ਬਟ ਫਿਰ ਵੀ ਐਜ਼ ਅ ਹਾਈਜੀਨ ਫਿਲਟਰ ਦੇ ਤੌਰ ਤੇ ਦੇਖਿਆ ਜਾਵੇ ਤਾਂ ਮੈਂ ਉਹਨਾਂ ਕੰਪਨੀਆਂ ਨੂੰ ਹਟਾਤਾ ਜਿਨ੍ਹਾਂ ਦਾ ਕਿਸੇ ਵੀ ਸਾਲ ਦੇ ਵਿੱਚ ਜਿਹੜਾ ICR ਹੈ, ਉਹ 70 ਤੋਂ ਘੱਟ ਸੀ। ਤੇ ਫਿਲਟਰ ਲਾਉਣ ਤੋਂ ਬਾਅਦ ਸਾਡੇ ਕੋਲੇ 6 ਕੰਪਨੀਆਂ ਬਚਦੀਆਂ ਨੇ ਤੇ ਇਹਨਾਂ ਦੇ ਵਿੱਚੋਂ ਕੋਈ ਇੱਕ ਬੈਸਟ ਕੰਪਨੀ ਚੂਜ਼ ਕਰਨਾ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਤੁਹਾਡੀਆਂ ਜ਼ਰੂਰਤਾਂ ਦੇ ਅਕੋਰਡਿੰਗ ਹਰ ਇੱਕ ਕੰਪਨੀ ਅਲੱਗ ਹੋਏਗੀ। ਬਟ ਹਾਂ, ਫਿਰ ਵੀ ਜੇਕਰ ਮੈਨੂੰ ਕੋਈ ਟੌਪ ਦੀਆਂ ਚਾਰ ਕੰਪਨੀਆਂ ਪਿਕ ਕਰਨੀਆਂ ਪੈਣ ਤਾਂ ਉਹ ਹੋਣਗੀਆਂ HDFC Ergo, ICICI Lombard, SBI ਤੇ ਟਾਟਾ AIG। ਤੇ ਮੈਂ ਜਿਹੜੀ ਆਪਣੀ ਕਾਰ ਦੀ insurance ਹੈ, ਉਹ ICICI Lombard ਦੇ ਨਾਲ ਫਾਈਨਲ ਕੀਤੀ ਹੈ ਤੇ ਉਹਨਾਂ ਦੇ ਨਾਲ ਮੇਰਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਉਹ ਵੀ ਮੈਂ ਅੱਗੇ ਸ਼ੇਅਰ ਕਰਦਾ ਰਹੂੰਗਾ। ਪਰ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰ ਦਿਓ, "This is the best video on car insurance." ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਉਹ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati.